Welcome to my channel Dandiwal 9444। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ, YouTube channel Dandiwal 9444 ਤੇ। ਲਓ ਜੀ, ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਤੇ ਦਿਨ ਹੈਗਾ ਜੀ ਇੱਥੇ ਸ਼ਨੀਵਾਰ ਦਾ ਤੇ ਟਾਈਮ ਹੈਗਾ ਜੀ ਸਵੇਰ ਦੇ 10 ਵੱਜ ਚੁੱਕੇ ਨੇ। ਤੇ ਠੰਡ ਦੀ ਗੱਲ ਕਰੀਏ, ਠੰਡ ਬਹੁਤ ਜ਼ਿਆਦਾ ਹੈ ਜੀ, ਮੌਸਮ ਬਹੁਤ ਖਰਾਬ ਹੈ ਤੇ ਪਸ਼ੂਆਂ ਦਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਹੈਗਾ। ਤੇ ਲਓ ਜੀ, ਇੱਥੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਸਾਫ਼ ਸਫਾਈ। ਸਾਫ਼ ਸਫਾਈ ਜਿਹੜੀ ਆਪਣੀ ਸਾਰੀ ਹੋ ਗਈ ਹੈ ਬਿਲਕੁਲ। ਸਾਰਾ ਘਰ ਆ ਜਿਹੜਾ ਕਲੀਨ ਐਂਡ ਸਾਫ਼ ਹੋ ਗਿਆ ਹਨ। ਤੁਹਾਨੂੰ ਦਿਖਾਉਣੇ ਚੰਗੀ ਤਰ੍ਹਾਂ, ਰਾਉਂਡ ਮਰਵਾਉਣੇ ਸਾਰੇ ਘਰ ਦਾ। ਤੇ ਆਪਾਂ ਸਵੇਰੇ ਸਵੇਰੇ ਜਿਹੜੇ ਅੱਜ ਪੋਚੇ ਲਾ ਦਿੱਤੇ ਆ ਜੀ ਸਾਰੇ ਘਰ ਦੇ ਵਿੱਚ। ਤੇ ਠੰਡ ਤਾਂ ਬਹੁਤ ਜ਼ਿਆਦਾ ਹੈ ਜੀ, ਠੰਡ ਤਾਂ ਹਨਾ ਰੁਕਣ ਦਾ ਨਾਮ ਹੀ ਨਹੀਂ ਲੈਂਦੀ। ਤੇ ਪਰ ਆਪਾਂ ਇੱਥੇ ਪੋਚੇ ਪੂਚੇ ਜਿਹੜੇ ਸਾਰੇ ਲਾ ਦਿੱਤੇ ਆ। ਗਰਮ ਪਾਣੀ ਲੈ ਲਿਆ ਸੀ ਜੀ ਆਪਾਂ ਤੇ ਗਰਮ ਪਾਣੀ ਦੇ ਨਾਲ ਜਿਹੜਾ ਸਾਰੇ ਪੋਚੇ ਲਾ ਦਿੱਤੇ ਨੇਗੇ। ਤੇ ਇੱਧਰ ਬੱਚੇ ਆਪਣੇ ਖੇਡ ਰਹੇ ਨੇ। ਟਾਈਮ ਇੱਥੇ 10 ਵੱਜ ਚੁੱਕੇ ਜੀ ਹਨਾ, ਤੇ 10 ਦਾ ਟਾਈਮ ਆ। ਰੋਟੀ ਪਾਣੀ ਆਪਾਂ ਸਾਰਾ ਖਾ ਲਿਆ, ਸਾਰੇ ਕੰਮ ਆਪਣੇ ਫਾਈਨਲ ਨੇਗੇ। ਤੇ ਕੰਮ ਜਿਹੜੇ ਅੱਜ ਆਪਾਂ ਜਲਦੀ ਜਲਦੀ ਕੀਤੇ ਆ ਜੀ ਹਨਾ ਸਾਰੇ, ਤੇ ਕਿਉਂ ਕੀਤੇ ਉਹ ਵੀ ਤੁਹਾਨੂੰ ਦੱਸਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਕ ਵਾਰ ਆਪਾਂ ਤੁਹਾਨੂੰ ਆਪਣਾ ਜਿਹੜਾ ਸਾਰੇ ਘਰ ਦਾ ਰਾਉਂਡ ਮਰਵਾਉਣੇ ਆ ਜੀ ਹਨਾ, ਸਾਰੇ ਘਰ ਦੀ ਸਫਾਈ ਚੈੱਕ ਕਰਵਾਉਣੀ ਹੈਗੀ। ਤੇ ਜਿਵੇਂ ਕਿ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੋ ਨਾ ਜੀ, ਦੂਜੇ ਪਾਸੇ ਆਪਣੇ ਕੱਚਾ ਫਰਸ਼ ਲੱਗਿਆ ਹੋਇਆ ਤੇ ਇੱਧਰ ਜਿਹੜਾ ਆਪਣਾ ਵਧੀਆ ਸਾਰਾ ਵਧੀਆ ਫਰਸ਼ ਲੱਗਿਆ ਹੋਇਆ ਸਾਰੇ ਕਮਰਿਆਂ 'ਚ। ਤੇ ਇਹ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਲਓ ਜੀ, ਬਿਲਕੁਲ ਸਾਫ਼ ਹੈ ਆਪਣਾ ਘਰ ਸਾਰਾ। ਤੇ ਅੱਜ ਚੰਗੀ ਤਰ੍ਹਾਂ ਜਿਹੜੀ ਸਫਾਈ ਕਰ ਲਈ ਹੈ ਜੀ ਹਨਾ। ਤੇ ਹੁਣ ਸ਼ਾਇਦ 20 ਦਿਨ 22 ਦਿਨ ਠੰਡ ਜ਼ੋਰ ਦੀ ਪਊਗੀ ਤੇ ਹੁਣ ਆਪਣੀ ਠੰਡ ਜਿਹੜੀ ਸੌਖੀ ਲੰਘ ਜੂਗੀ। ਤੇ ਸਫਾਈ ਆਪਾਂ ਤਾਂ ਕਰਕੇ ਕੀਤੀ ਹੈ। ਤੇ ਇੱਕ ਆਪਣੇ ਘਰ ਅੱਜ ਛੋਟਾ ਜਿਹੜਾ ਪ੍ਰੋਗਰਾਮ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਸਫਾਈ ਕਰਨ ਦਾ ਵੈਸੇ ਕਾਰਨ ਹਨਾ ਉਹੀ ਹੈ ਵੀ ਛੋਟਾ ਜਿਹਾ ਪ੍ਰੋਗਰਾਮ ਆ, ਤਾਂ ਕਰਕੇ ਆਪਾਂ ਅੱਜ ਸਫਾਈ ਜਿਹੜੀ ਸਵੇਰੇ ਸਵੇਰੇ ਕੀਤੀ ਹੈਗੀ। ਲਓ ਜੀ, ਚੈੱਕ ਕਰ ਲਓ ਸਾਰੀ ਸਫਾਈ। ਚੰਗੀ ਤਰ੍ਹਾਂ ਜਿਹੜੀ ਸਾਰੇ ਆਪਾਂ ਅੱਜ ਕੋਈ ਜ਼ਿਆਦਾ ਵੱਡਾ ਬਲੌਗ ਨਹੀਂ ਹੈਗਾ ਜੀ, ਛੋਟਾ ਜਿਹਾ ਬਲੌਗ ਹੈ, ਇਸ ਲਈ ਰਿਕੁਐਸਟ ਆ ਸਾਰੇ ਭੈਣਾਂ ਨੂੰ ਤੇ ਵੀ ਆਪਣਾ ਜਿਹੜਾ ਬਲੌਗ ਹੈ ਨਾ ਵਾਚ ਕਰ ਦਿਓ, ਕਿਉਂਕਿ ਛੋਟਾ ਜਿਹਾ ਬਣਿਆ ਜੀ ਹੈ ਨਾ, ਜ਼ਿਆਦਾ ਵੱਡਾ ਨਹੀਂ ਬਣਿਆ, ਜ਼ਿਆਦਾ ਕੰਮ ਧੰਦਾ ਹੋਣ ਦੇ ਕਾਰਨ। ਇਹ ਹੈਗਾ ਜੀ ਆਪਣਾ ਚੌਂਤਰਾ ਤੇ ਇਹ ਹੈਗੀ ਹੈ ਜੀ ਆਪਣੀ ਰਸੋਈ। ਚੈੱਕ ਕਰ ਲਓ ਰਸੋਈ ਦੀ ਸਫਾਈ ਵੀ। ਤੇ ਇੱਧਰ ਆਪਾਂ ਅੱਗ ਘੱਟ ਹੀ ਬਾਲਦੇ ਆ ਜੀ, ਇੱਧਰ ਆਪਾਂ ਕਦੇ ਅੱਗ ਨਹੀਂ ਬਾਲੀ ਹੈਗੀ।
ਤੇ ਬਾਕੀ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਵੀਡੀਓ ਜਿਹੜੀ ਕਿਵੇਂ ਦੀਆਂ ਲੱਗਦੀਆਂ ਨੇ। ਤੇ ਇੱਕ ਭੈਣ ਦਾ ਸਪੈਸ਼ਲ ਕਮੈਂਟ ਆਇਆ ਸੀਗਾ ਤੇ ਭੈਣ ਕਹਿ ਰਹੀ ਸੀ ਵੀ ਤੁਸੀਂ ਆਪਣਾ ਤੁਹਾਡਾ ਜਿਹੜਾ ਵਿਹੜਾ ਗਾ ਬਹੁਤ ਸੋਹਣਾ ਭੈਣੇ, ਤੁਸੀਂ ਆਪਣੇ ਵਿਹੜੇ ਦੀ ਸਪੈਸ਼ਲ ਡੇਲੀ ਵੀਡੀਓ ਬਣਾਇਆ ਹੀ ਬਣਾਇਆ ਕਰੋ। ਤੇ ਲਓ ਜੀ, ਅੱਜ ਆਪਾਂ ਭੈਣ ਦੀ ਡਿਮਾਂਡ ਤੇ ਸਪੈਸ਼ਲ ਜਿਹੜਾ ਵਿਹੜੇ ਦੀ ਵੀਡੀਓ ਹਨਾ ਬਣਾਉਣ ਲੱਗੇ ਆਂਗੇ। ਤੇ ਇਹ ਹੈਗਾ ਜੀ ਆਪਣਾ ਵਿਹੜਾ। ਤੇ ਵਿਹੜਾ ਥੋੜ੍ਹਾ ਜਿਹਾ ਵੈਸੇ ਭੀੜਾ ਵੀ ਹੈ, ਪਰ ਬਹੁਤ ਖੁੱਲ੍ਹਾ ਵੀ ਹੈ ਜੀ ਹਨਾ। ਤੇ ਜੇ ਘਰ ਦੇ ਵਿੱਚ ਪਸ਼ੂ ਰੱਖਣੇ ਤਾਂ ਥੋੜ੍ਹਾ ਜਿਹਾ ਭੀੜਾ ਗਾ, ਤੇ ਵੈਸੇ ਬਹੁਤ ਵੱਡਾ ਗਾ ਵਿਹੜਾ। ਹੁਣ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣਾ। ਇੱਥੋਂ ਹੈਗੀ ਜੀ ਐਂਟਰੀ, ਤੇ ਇੱਧਰ ਹੈਗੀ ਆਪਣੀ ਮਸ਼ੀਨ ਲੱਗੀ ਹੋਈ ਹੈ। ਤੇ ਇਸ ਤਰ੍ਹਾਂ ਜਿਹੜਾ ਆਪਣਾ ਵਿਹੜਾ ਗਾ ਛੋਟਾ ਜਿਹਾ। ਇੱਧਰ ਜਿਹੜੀ ਆਪਣੀ ਕੱਚੀ ਫਰਸ਼ ਹੈ ਜੀ, ਤੇ ਉੱਧਰੋਂ ਜਿਹੜਾ ਆਪਣਾ ਗਾ ਵਧੀਆ ਫਰਸ਼ ਲੱਗੀ ਹੋਈ ਹੈ, ਵਧੀਆ ਸਾਰਾ ਤਿਆਰ ਕਰਿਆ ਹੋਇਆ। ਤੇ ਇਸ ਤਰ੍ਹਾਂ ਜਿਹੜਾ ਆਪਣਾ ਵਿਹੜਾ ਗਾ। ਲੈ ਭੈਣੇ, ਤੁਸੀਂ ਹਨਾ ਡਿਮਾਂਡ ਕੀਤੀ ਸੀ, ਤੁਹਾਡੀ ਡਿਮਾਂਡ ਤੇ ਸਪੈਸ਼ਲ ਜਿਹੜੀ ਆਪਾਂ ਪਾ ਦਿੱਤੀ ਹੈਗੀ ਵੀਡੀਓ। ਤੇ ਲਓ ਜੀ, ਇੱਥੇ ਹਨਾ ਤੁਸੀਂ ਪਹਿਲਾਂ ਵੀਡੀਓ ਵੇਖੀ ਨੇ, ਆਪਣੇ ਘਰੇ ਛੋਟਾ ਜਿਹਾ ਫੰਕਸ਼ਨ ਸੀ ਵੀਰੇ, ਆਪਾਂ ਲੋਹੜੀ ਵੰਡੀ ਅੱਜ। ਤੇ ਦਿਓਰ ਹਨਾ ਵੀ ਛੋਟਾ ਸਾਡੇ ਮੁੰਡਾ ਹੋਇਆ ਸੀ ਤੇ ਉਹਦੀ ਛੋਟੀ ਲੋਹੜੀ ਵੰਡੀ ਹੈ ਤੇ ਨਾਲ ਆਪਾਂ ਪਿੱਕਾਂ ਲਾਈਆਂ ਨੇ। ਲਓ ਜੀ, ਇੰਜੋਏ ਕਰੋ ਤੁਸੀਂ ਵੀਡੀਓ। ਤੇ ਲਓ ਜੀ, ਜ਼ਿਆਦਾ ਆਪਣੇ ਪਿੰਡ ਦੇ ਵਿੱਚ ਰਿਵਾਜ ਨਹੀਂ ਹੈਗਾ, ਬਸ ਮੇਨ ਮੇਨ ਘਰਾਂ ਦੇ ਜਿਹੜੀ ਆਪਾਂ ਲੋਹੜੀ ਵੰਡ ਦਿੰਦੇ ਹੁੰਦੇ ਹੈਗੇ। ਤੇ ਇਹ ਸੀ ਜੀ ਛੋਟਾ ਜਿਹਾ ਫੰਕਸ਼ਨ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ। Thank you for watching. Subscribe, like, comment ਤੇ ਸ਼ੇਅਰ ਜ਼ਰੂਰ ਕਰਿਓ ਜੀ। Thank.